ਅੱਜ ਅਸੀਂ Talwara ਦੇ ਵਾਰਡ ਨੰਬਰ 1 ਮੱਗੋ ਦਾ ਬਾਗ ਜਿਹਨੂੰ ਕਹਿੰਦੇ ਆ, ਉੱਥੇ ਖੜ੍ਹੇ ਆ। ਔਰ ਜਿੱਥੇ ਅੱਜ ਅਸੀਂ ਇੱਥੇ ਉਦਘਾਟਨ ਕਰਨ ਵਾਸਤੇ ਸਾਡੀ aam Aadmi party ਦੀ ਟੀਮ ਨੀਂਹ ਪੱਥਰ ਰੱਖਣ ਵਾਸਤੇ ਸੜਕ ਦਾ ਆਈ ਸੀਗੀ। ਔਰ ਸਾਨੂੰ ਇਹ ਲੱਗਦਾ ਸੀ ਕਿ ਸ਼ਾਇਦ ਇੱਥੇ ਹਾਲਾਤ ਕੁਝ ਚੰਗੇ ਹੋਣਗੇ ਕਿ ਜਿਹੜਾ ਅਸੀਂ ਨੀਂਹ ਪੱਥਰ ਰੱਖਣ ਲੱਗੇ ਹਾਂ, ਪਰ ਅੱਜ ਹਾਲਾਤ ਵੇਖ ਕੇ ਸਾਨੂੰ ਥੋੜ੍ਹਾ ਜਿਹਾ ਵੀ ਇਹ ਮਹਿਸੂਸ ਹੋਇਆ ਕਿ ਲੋਕ ਪਤਾ ਨਹੀਂ ਕਿਸ ਚੀਜ਼ ਨੂੰ ਵੋਟਾਂ ਪਾਉਂਦੇ ਰਹੇ ਆ ਪਹਿਲਾਂ, ਪਤਾ ਨਹੀਂ ਕਿਹੜੀ ਚੀਜ਼ ਵੇਖ ਕੇ ਲੋਕ ਲੀਡਰਾਂ ਨੂੰ ਚੁਣਦੇ ਰਹੇ, ਕਿਹੜੇ MLA, ਕਿਹੜੇ MP ਲੋਕ ਚੁਣਦੇ ਰਹੇ। ਸੋ ਜਿਹੜੀ ਇਹ ਹਾਲਾਤ ਮੱਗੋ ਦੇ ਬਾਗ ਇਹ ਵਾਰਡ ਨੰਬਰ 1 ਦਾ ਆ, ਜਿੱਥੋਂ ਹਰ ਬੰਦੇ ਦਾ ਜਾਣਾ ਹੁੰਦਾ ਆ। ਇਹ ਜਿਹੜਾ ਰਸਤਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਰਸਤਾ ਮੇਨ road ਸ਼ਮਸ਼ਾਨ ਘਾਟ ਨੂੰ ਜਾਂਦਾ ਹੈ, ਜਿੱਥੋਂ ਆਖਰੀ ਰਸਤਾ ਹਰ ਪਰਿਵਾਰ ਜੀ ਦਾ ਹੁੰਦਾ ਹੈ। ਇੱਥੋਂ ਲੋਕ ਲੈ ਕੇ ਲੰਘਦੇ ਆ, ਪਰ ਇੱਥੋਂ ਜਿੰਨਾ ਪਾਣੀ ਖੜ੍ਹਾ ਆ ਜਾਂ ਜੋ ਹਾਲਾਤ ਨੇ ਰਸਤੇ ਦੇ, ਇੱਥੋਂ ਹਾਲਾਤ ਦੇ ਬਹੁਤ ਤਰਸਯੋਗ ਨੇ। ਪਰ ਮੈਂ ਧੰਨਵਾਦ ਕਰਦਾ ਆਪਣੇ ਨਗਰ ਕੌਂਸਲ ਦੇ ਸਾਰੇ ਹੀ ਮੈਂਬਰ ਸਾਹਿਬਾਨ ਦਾ, ਪ੍ਰਧਾਨ ਸਾਹਿਬ ਦਾ, EO ਸਾਹਿਬ ਦਾ, ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਇਸ ਜਦੋਂ ਆਪਾਂ ਡੋਰ ਟੂ ਡੋਰ ਵਿਜ਼ਿਟ ਕੀਤਾ ਸੀਗਾ ਇਸ ਵਾਰਡ ਦੇ ਵਿੱਚ, ਔਰ ਉਦੋਂ ਇਹ ਵੇਖ ਕੇ ਗਏ ਸੀਗੇ ਔਰ ਉਦੋਂ ਅਸੀਂ ਵਾਰਡ ਵਾਸੀਆਂ ਨੂੰ ਕਹਿ ਕੇ ਗਏ ਸੀਗੇ ਕਿ ਇਹ ਜਿਹੜਾ ਰਸਤਾ ਆ ਅਸੀਂ ਬਹੁਤ ਜਲਦੀ ਪੱਕਾ ਕਰਾਂਗੇ। ਔਰ ਅੱਜ ਇਸ ਨੂੰ ਪੱਕਾ ਕਰਨ ਦਾ ਜੋ ਅਸੀਂ ਇਹ ਨੀਂਹ ਪੱਥਰ ਰੱਖਣ ਵਾਸਤੇ ਆਏ ਹਾਂ ਔਰ 20 ਲੱਖ ਦੀ ਲਾਗਤ ਦੇ ਨਾਲ ਜਿਹੜਾ ਇਹ ਰਸਤਾ ਆ ਇਹ ਬਣਾ ਕੇ ਲੋਕਾਂ ਨੂੰ ਹਵਾਲੇ ਕੀਤਾ ਜਾਊਗਾ। ਔਰ ਜਿਹੜਾ ਇਹ ਰਸਤਾ ਸਵਾਂ ਨੂੰ ਜਾਂਦਾ ਹੈ, ਅੱਗੋਂ ਸਵਾਂ ਤੋਂ ਸਿਵਿਆਂ ਨੂੰ ਜਿਹੜਾ ਰਸਤਾ ਜਾਂਦਾ ਹੈ, ਔਰ ਇਹ ਜਿਹੜਾ ਰਸਤਾ 20 ਲੱਖ ਦੀ ਲਾਗਤ ਦੇ ਨਾਲ ਨਾਲ ਇਹਦੇ ਨਾਲਾ ਬਣੂਗਾ ਔਰ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ, Talwara ਸ਼ਹਿਰ ਵਾਸੀਆਂ ਨੂੰ, ਵਾਰਡ ਨੰਬਰ 1 ਦੇ ਵਾਸੀਆਂ ਨੂੰ, ਕਿਉਂਕਿ ਜਿੱਦਾਂ ਦੱਸਿਆ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਇੱਥੇ ਸ਼ਮਸ਼ਾਨ ਘਾਟ ਦੇ, ਰਜਵਾਲ ਦੇ ਲੋਕ ਵੀ ਇੱਥੇ ਆਉਂਦੇ ਆ। ਸੋ ਬੜੀ ਮਾੜੀ ਗੱਲ ਸੀਗੀ ਕਿ ਇਹ ਜਿਹੜਾ ਰਸਤਾ ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ, ਜਿਹਨੂੰ aam Aadmi party ਦੀ ਸਰਕਾਰ ਵੱਲੋਂ, ਨਗਰ ਕੌਂਸਲ ਵੱਲੋਂ ਜਿੱਥੇ ਪੂਰਾ ਕੀਤਾ ਗਿਆ। ਔਰ ਮੈਂ ਧੰਨਵਾਦ ਕਰਦਾ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਦਾ, MC ਸਾਹਿਬਾਨ ਦਾ, ਜਿਨ੍ਹਾਂ ਨੇ ਪ੍ਰਾਇਓਰਟੀ ਦੇ ਉੱਤੇ ਜਿਹੜਾ ਇਹ ਕੰਮ ਆ ਪਾਸ ਕਰਕੇ ਟੈਂਡਰ ਲਗਾ ਕੇ ਅੱਜ ਦਾ ਕੰਮ ਸ਼ੁਰੂ ਕੀਤਾ ਔਰ 10-12 ਦਿਨ ਦੇ ਵਿੱਚ ਵਿੱਚ ਇਹ ਜਿਹੜਾ ਕੰਮ ਆ ਕੰਪਲੀਟ ਹੋ ਜਾਵੇਗਾ ਔਰ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ aam Aadmi party ਵੱਲੋਂ ਦਿੱਤੀ ਜਾਵੇਗੀ। ਸੋ ਸਾਰਿਆਂ ਦਾ ਧੰਨਵਾਦ, thank you.